ਇਕੱਠੇ ਹੋਣ ਦਾ ਤੁਹਾਨੂੰ ਪਤਾ ਹੈ ਵੀ ਲੋਕ ਸਭਾ ਚੋਣ ਇੱਕ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ, ਤੇ ਮੇਰਾ ਪਰਸਨਲ ਮੰਨਣਾ ਹੈ ਵੀ ਯੂਥ ਨੂੰ ਇਸ ਗੱਲ ਦੇ ਵਿੱਚ ਬਹੁਤ ਐਕਟਿਵਲੀ ਪਾਰਟਿਸਿਪੇਟ ਕਰਨਾ ਚਾਹੀਦਾ। ਕੋਈ ਵੀ ਸਟੇਟ, ਕਿਸੇ ਵੀ ਸ਼ਹਿਰ ਦਾ ਜਾਂ ਜੇ ਸਟੇਟ ਦਾ ਨਾਮ ਉੱਚਾ ਕਰਦਾ ਤਾਂ ਆਪਣੀ ਨੌਜਵਾਨ ਪੀੜ੍ਹੀ ਉਹਨੂੰ ਉੱਚਾ ਚੱਕਦੀ ਹੈ। ਤੁਹਾਡੇ ਚੋਂ ਕਈ ਬੰਦਿਆਂ ਨੇ ਅੱਗੇ ਚੱਲ ਕੇ ਹੋ ਸਕਦਾ ਪੋਲਿਟਿਕਸ ਦੇ ਵਿੱਚ ਵੀ ਆਓ, ਸੇਵਾ 'ਚ ਵੀ ਆਓ ਲੋਕਾਂ ਦੀ, ਕੋਈ ਡਾਕਟਰ ਬਣੂਗਾ, ਕੋਈ ਇੰਜੀਨੀਅਰ ਬਣੂਗਾ। ਤੇ ਤੁਹਾਡਾ ਇਸ ਗੱਲ ਦੇ ਉੱਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਵੀ ਅੱਜ ਸਾਡੀ ਕੰਟਰੀ ਦੀ ਜਿਹੜੀ ਜੀ ਡੀ ਪੀ ਹੈ, ਉਹ ਕਿੰਨੀ ਥੱਲੇ ਜਾ ਰਹੀ ਹੈ। ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਕਿਸੇ ਪੋਲੀਟੀਕਲ ਪਾਰਟੀ ਨੇ ਸਿੱਧੇ ਤੌਰ ਤੇ ਆ ਕੇ ਆਪਣੇ ਘਰਿਆਂ ਦਾ ਘਰਾਂ ਦੇ ਵਿੱਚ ਚੁੱਲ੍ਹਿਆਂ ਦੀ ਅੱਗ ਨਹੀਂ ਮਚਾਉਣੀ ਹੁੰਦੀ, ਪਰ ਇਨਡਾਇਰੈਕਟ ਤੌਰ ਤੇ ਬਹੁਤ ਵੱਡਾ ਰੋਲ ਹੁੰਦਾ। ਜੇ ਇੱਥੇ ਬਿਜ਼ਨਸ ਆਊਗਾ, ਇੱਥੇ ਫੈਕਟਰੀਆਂ ਆਉਣਗੀਆਂ, ਇੱਥੇ ਵਪਾਰ ਆਊਗਾ, ਇੱਥੇ ਕੰਮ ਚੱਲਣਗੇ, ਤਾਂ ਆਪਾਂ ਸਾਰੇ ਤਰੱਕੀ ਕਰਾਂਗੇ। ਮੋਦੀ ਸਾਹਿਬ ਨੇ ਦੇਸ਼ ਦਾ ਇਹ ਜਿਹੜੀ ਲੜਾਈ ਆ, ਮੈਂ ਇਹ ਵੀ ਕਲੀਅਰ ਕਰ ਦੇਣੀ ਚਾਹੁੰਦਾ ਵੀ ਜੇ ਅੱਜ ਦੀ ਡੇਟ 'ਚ ਸੈਂਟਰ ਦੀ ਲੜਾਈ ਹੈ, ਇਹ ਕੋਈ ਸਟੇਟ ਦੀ ਲੜਾਈ ਨਹੀਂ ਹੈ। ਸੈਂਟਰ ਦੇ ਵਿੱਚ ਪਾਰਟੀਆਂ ਰਹਿ ਗਈਆਂ ਦੋ, ਇੱਕ ਇੰਡੀਅਨ ਨੈਸ਼ਨਲ ਕਾਂਗਰਸ ਤੇ ਦੂਜਾ ਬੀਜੇਪੀ। ਬੀਜੇਪੀ ਨੂੰ ਤੁਸੀਂ ਸਾਰਿਆਂ ਨੇ ਦਸ ਸਾਲ ਦੇ ਵਿੱਚ ਦੇਖ ਲਿਆ, ਗੈਸ ਸਿਲੰਡਰ ਦਾ ਰੇਟ ਕਿੱਥੇ ਪਹੁੰਚ ਗਿਆ। ਹਾਲਾਂਕਿ ਮੈਨੂੰ ਪਤਾ ਯੂਥ ਤੁਹਾਡੇ ਸਿਰਾਂ ਤੇ ਘੱਟ ਪਈ ਹੈ, ਆਪਣੇ ਮਾਪਿਓ ਨੂੰ ਜ਼ਿਆਦਾ ਪਤਾ ਹੁੰਦਾ ਮਹਿੰਗਾਈ ਬਾਰੇ, ਕਿਉਂਕਿ ਆਪਾਂ ਘਰੋਂ ਹਲੇ ਵੀ ਕਦੇ ਕਈ ਤਾਂ ਇਹਦੇ ਵਿੱਚੋਂ ਮੈਨੂੰ ਲੱਗਦਾ ਨੱਬੇ ਪਰਸੈਂਟ ਸਾਡੇ ਭਰਾ ਉਹ ਨੇ ਜਿਹੜੇ ਬਾਪੂ ਨੂੰ ਕਹਿੰਦੇ ਹੋਣਗੇ, ਬਾਪੂ ਦਈਂ ਖਰਚਾ, ਅੱਜ ਮੈਂ ਫਲਾਨੀ ਥਾਂ ਜਾ ਕੇ ਆਉਣਾ। ਪਰ ਬਹੁਤ ਔਖਾ ਹੈ ਗੁਜ਼ਾਰਾ ਕਰਨਾ, ਬਹੁਤ ਮਹਿੰਗਾਈ ਵਧੀ ਪਈ ਹੈ। ਜਿੰਨੀਆਂ ਸਾਡੇ ਦੇਸ਼ ਦੀਆਂ ਸੰਸਥਾਵਾਂ, ਤੁਸੀਂ ਕਹਿ ਲਓ ਵੀ ਏਅਰਪੋਰਟਸ ਨੇ, ਰੇਲਵੇ ਸਟੇਸ਼ਨਸ ਨੇ, ਲਾਲ ਕਿਲੇ ਤੱਕ ਪ੍ਰਾਈਵੇਟ ਅਥਾਰਟੀਆਂ ਨੂੰ ਇਹਨਾਂ ਨੇ ਹੈਂਡਓਵਰ ਕਰਤਾ। ਤੁਸੀਂ ਸੋਚੋ ਵੀ ਬਚਿਆ ਕੀ ਹੈ ਆਪਣੇ ਕੋਲ? ਸਾਡੀ ਜਿਹੜੀ ਇੰਡੀਆ ਦੀ ਕਰੰਸੀ ਹੈ, ਉਹ ਤੁਸੀਂ ਨੈੱਟ ਖੋਲ ਕੇ ਦੇਖ ਲਿਓ ਵੀ ਅੱਜ ਵਰਲਡ 'ਚ ਕਿੰਨਵੇਂ ਨੰਬਰ ਤੇ, ਉਹਦਾ ਕਿੰਨਾ ਕੁ ਵਜੂਦ ਰਹਿ ਗਿਆ।
ਜੇ ਅੱਜ ਵੀ ਆਪਾਂ ਇਹ ਗੱਲ ਕਹਿ ਕੇ ਸਾਰ ਦੇਵਾਂਗੇ ਵੀ ਸਾਨੂੰ ਕੀ, ਸਾਡਾ ਕੀ ਹੈ, ਅਸੀਂ ਵੋਟ ਪਾਉਣ ਗਏ ਜਾਂ ਨਾ ਗਏ, ਸਾਨੂੰ ਕੀ ਫਰਕ ਪੈਂਦਾ, ਫਰਕ ਪੈਣਾ ਹੈ, ਡਾਇਰੈਕਟਲੀ ਪਵੇ ਜਾਂ ਇਨਡਾਇਰੈਕਟਲੀ ਪਵੇ, ਆਪਣੇ ਹਰ ਇੱਕ ਦੇ ਘਰ ਤੱਕ ਉਹ ਫਰਕ ਜਿਹੜਾ ਜ਼ਰੂਰ ਪਹੁੰਚੂਗਾ। ਆਪਣੀ ਖੁਸ਼ਕਿਸਮਤੀ ਹੈ ਵੀ ਆਪਾਂ ਨੂੰ ਇਹ ਵਿਜੇ ਇੰਦਰ ਸਿੰਗਲਾ ਜੀ ਦੇ ਬੇਟੇ ਮੇਰੇ ਨਾਲ ਖੜੇ ਨੇ, ਸ਼੍ਰੀ ਮੋਹਿਲ ਸਿੰਘ ਸਿੰਗਲਾ ਜੀ, ਇੰਗਲੈਂਡ 'ਚ ਪੜ੍ਹ ਕੇ ਵੀ ਉਰੇ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਨੇ। ਤੁਹਾਡੇ ਸਾਰਿਆਂ ਨਾਲ ਇੰਟਰੈਕਸ਼ਨ ਕਰਨ, ਤੁਹਾਨੂੰ ਸਾਰਿਆਂ ਨੂੰ ਮਿਲਣ, ਖਾਸ ਤੌਰ ਤੇ ਇਹਨਾਂ ਦਾ ਮਨ ਸੀ ਵੀ ਮੈਂ ਯੂਥ ਨਾਲ ਮਿਲਣੀ ਕਰਾਂ ਇੱਕ। ਇਹ ਤੋਂ ਬਾਅਦ ਇਹ ਵੀ ਬੋਲਣਗੇ, ਆਪਦੇ ਵਿਚਾਰ ਰੱਖਣਗੇ। ਤੁਸੀਂ ਕੋਈ ਗੱਲ ਕਰਨੀ ਹੈ, ਉਹ ਵੀ ਜੀ, ਜੀ ਆਇਆਂ ਨੂੰ ਤੁਸੀਂ ਕਰ ਸਕਦੇ ਹੋ। ਸ਼੍ਰੀ ਵਿਜੇ ਇੰਦਰ ਸਿੰਗਲਾ ਜਿੰਦਾਬਾਦ। ਹੁਣ ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੋਹਿਲ ਜੀ।
ਭਾਜੀ, ਮੈਂ ਸਾਰਿਆਂ ਨੂੰ ਇੱਕ ਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪਿਤਾ ਜੀ ਨੂੰ ਇੱਥੋਂ ਟਿਕਟ ਮਿਲੀ ਹੈ, ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੀ ਟਿਕਟ ਮਿਲੀ ਹੋਈ ਹੈ।
ਹਾਂਜੀ, ਸਾਰਿਆਂ ਨੂੰ ਸੁਣਨਾ।
ਠੀਕ ਹੈ, ਕਾਂਗਰਸ ਪਾਰਟੀ ਦੀ ਟਿਕਟ ਮਿਲੀ ਹੋਈ ਹੈ। ਸਾਰਿਆਂ ਨੂੰ ਇੱਕ ਹੀ ਬੇਨਤੀ ਹੈ ਕਿ ਇੱਕ ਤਰੀਕ ਨੂੰ ਇੱਕ ਇੱਕ ਵੋਟ ਪਾ ਕੇ ਪਿਤਾ ਜੀ ਨੂੰ ਕਾਮਯਾਬ ਬਣਾਓ। ਅਸੀਂ ਕੰਮ, ਜਿਵੇਂ ਅਸੀਂ ਸੰਗਰੂਰ ਤੋਂ ਅਸੀਂ ਇੱਥੇ ਆਏ ਨੇ, ਸੰਗਰੂਰ 'ਚ ਅਸੀਂ ਬਹੁਤ ਕੰਮ ਕੀਤੇ ਨੇ। ਜਿਵੇਂ ਪੀਜੀਆਈ ਚੰਡੀਗੜ੍ਹ ਹੈ, ਵੈਸੇ ਸੇਮ ਪੀਜੀਆਈ ਸੰਗਰੂਰ ਲਿਆਏ। ਟਾਟਾ ਕੈਂਸਰ ਹਸਪੀਟਲ ਜਿਹੜਾ ਬੰਬੇ ਹੈ, ਉਹਦੀ ਇੱਕ ਹੋਰ ਬ੍ਰਾਂਚ ਟਾਟਾ ਕੈਂਸਰ ਹਸਪੀਟਲ ਸੰਗਰੂਰ ਆ ਗਈ। ਮੈਂ ਕਹਿੰਦਾ ਅਸੀਂ ਕੰਮਾਂ ਸਾਰੇ ਮੋਸਟਲੀ ਸਾਰੇ ਰੋਡਾਂ ਦਾ ਜਾਲ ਵਿਛਾਤਾ ਸੀ।
ਰਿਸ਼ਤੇਦਾਰੀਆਂ ਨੇ, ਤੁਹਾਡੇ ਦੋਸਤ ਮਿੱਤਰ ਨੇ, ਚਾਹੇ ਅਨੰਦਪੁਰ ਸਾਹਿਬ ਹੋਣ, ਰੋਪੜ ਹੋਣ, ਚਮਕੌਰ ਸਾਹਿਬ ਹੋਣ, ਕਿਉਂਕਿ ਇਹ ਸਾਰੇ ਹਲਕੇ ਆਪਣੀ ਇਸ ਲੋਕ ਸਭਾ ਸੀਟ ਦੇ ਵਿੱਚ ਨੇ, ਮੋਹਾਲੀ ਹੋਵੇ। ਤੁਸੀਂ ਅੱਗੇ ਤੋਂ ਅੱਗੇ ਇਹ ਗੱਲ ਜ਼ਰੂਰ ਕਰਨੀ ਹੈ ਵੀ ਸਿੰਗਲਾ ਸਾਹਿਬ ਨੂੰ ਜਿਤਾਓ। ਬਾਕੀ ਤੁਹਾਡਾ ਮੈਨੂੰ ਪਤਾ ਨੌਜਵਾਨਾਂ ਦਾ ਕਈ ਵਾਰ ਪੁਲਿਸ ਤੱਕ ਕੋਈ ਕੰਮ ਪੈਂਦਾ, ਕੋਈ ਚਲਾਨ ਕੱਟਦਾ, ਕੋਈ ਕੁਛ ਕਰਦਾ, ਹਨਾ। ਇੱਥੇ ਮੋਨੂ ਬੈਠਾ ਸਾਡੇ ਪਿੰਡ ਦਾ, ਇਹਦਾ ਦੂਜੇ ਤੀਜੇ ਦਿਨ ਹੀ ਫੋਨ ਆਇਆ ਹੁੰਦਾ ਵੀ ਬਾਈ ਆਹ ਚੌਂਕ 'ਚ ਫੜ ਲੈ, ਛਡਾਇਓ। ਤੁਹਾਨੂੰ ਕਿਸੇ ਪ੍ਰਕਾਰ ਦਾ ਕੋਈ ਕੰਮ ਪੈਂਦਾ, ਤੁਸੀਂ ਟੋਨੀ ਨੂੰ ਕਹਿ ਦਿਓ, ਮੈਨੂੰ ਕਹਿ ਦਿਓ, ਮੈਂ ਇੱਥੇ ਬੈਠਾ, ਅਸੀਂ ਦਿਨ ਪਰ ਰਾਤ ਤੁਹਾਡੇ ਪਿੱਠ ਤੇ ਪਹਿਰਾ ਦੇਵਾਂਗੇ।
ਅਸੀਂ ਖੜੇ ਨੇ।
ਆਪਾਂ ਪਾਰਟੀ ਬਣ ਕੇ ਨਹੀਂ, ਇੱਕ ਪਰਿਵਾਰ ਬਣ ਕੇ ਚੱਲਣਾ। ਮੇਰੇ ਨਾਨਾ ਜੀ, ਨਾਨੀ ਜੀ ਇੱਥੋਂ ਤਿੰਨ ਵਾਰ ਨਾਨਾ ਜੀ ਐਮਐਲਏ ਰਹੇ, ਨਾਨੀ ਜੀ ਇੱਕ ਵਾਰ ਐਮਐਲਏ ਰਹੇ। ਉਹ ਵੀ ਤੁਹਾਡੇ ਸਾਰਿਆਂ ਦੇ ਬਜ਼ੁਰਗਾਂ ਦੇ, ਤੁਹਾਡੇ ਆਪਦੇ, ਤੁਸੀਂ ਤਾਂ ਛੋਟੇ ਸੀ ਉਦੋਂ, ਤੁਹਾਡੇ ਬਜ਼ੁਰਗਾਂ ਦੇ, ਮਾਵਾਂ ਦੇ, ਭਰਾਵਾਂ ਦੇ ਸਪੋਰਟ ਨਾਲ ਜਿੱਤਦੇ ਰਹੇ ਨੇ ਤੇ ਸਦਾ ਹੀ ਸਾਡਾ ਪਰਿਵਾਰ ਤੁਹਾਡੀ ਪਿੱਠਾਂ ਤੇ ਪਹਿਰਾ ਦਿੰਦਾ ਰਹੂਗਾ, ਦੁੱਖਾਂ ਸੁੱਖਾਂ ਦਾ ਭਾਈਵਾਲ ਬਣਿਆ ਰਹੂਗਾ। ਮੋਹਿਲ ਆਪਣੇ ਵਿੱਚ ਸਦਾ ਹਾਜ਼ਰ ਰਹੂਗਾ। ਤੁਸੀਂ, ਮੈਂ ਇਹਨਾਂ ਦਾ ਨੰਬਰ ਵੀ ਬੋਲਣ ਲੱਗਿਆ, ਤੁਸੀਂ ਸਾਰੇ ਆਪਦੇ ਫੋਨ ਕੱਢ ਲਓ, ਨੰਬਰ ਲੈ ਲਓ। ਕਿਸੇ ਨੇ ਆਪਦੇ ਪਿੰਡ, ਆਪਦੇ ਮੁਹੱਲੇ 'ਚ ਮੀਟਿੰਗ ਰਖਾਉਣੀ ਹੈ, ਬੁਲਾਉਣਾ, ਤਾਂ ਮੋਹਿਲ ਨੂੰ ਤੁਸੀਂ ਸਿੱਧਾ ਕੰਟੈਕਟ ਕਰ ਸਕਦੇ ਹੋ। ਕੋਈ ਲੋੜ ਨਹੀਂ ਕੋਈ ਹੋਰ ਪਾਰਟੀ ਵਾਲਾ ਤੁਹਾਨੂੰ ਕੋਈ ਦਬਕਾ ਮਾਰਦਾ, ਕੋਈ ਡਰਾਉਂਦਾ, ਕੋਈ ਪਰਚੇ ਦਾ ਉਹ ਕਰਦਾ। ਬਿਲਕੁਲ ਡਰਨ ਦੀ ਲੋੜ ਨਹੀਂ ਹੈ। ਸਾਨੂੰ ਜਦੋਂ ਮਰਜ਼ੀ ਦੱਸੋ, ਅਸੀਂ ਤੁਹਾਡੀ ਪਿੱਠ ਤੇ ਖੜੇ। ਨੰਬਰ ਮੋਹਿਲ ਜੀ ਬੋਲੋ ਤੁਸੀਂ ਆਪ।
Double nine one five nine double zero double zero eight.
Double nine one five nine double zero double zero eight.
ਭਾਜੀ ਆਪਣੇ ਪਰਿਵਾਰ ਨੇ ਤੇ ਇਹਨਾਂ ਦੀ ਜੋ ਵੀ ਨੌਜਵਾਨ ਅ, ਭਰਾ ਦੀ ਜੋ ਵੀ ਮੰਗਾਂ ਹੋਗੀ, ਅਸੀਂ ਜ਼ਰੂਰ ਇਨਟੂ ਕੰਸੀਡਰੇਸ਼ਨ ਰੱਖਾਂਗੇ ਤੇ ਸਾਰੇ ਅਸੀਂ, we all are family, it is our election, ਅਸੀਂ ਸਾਰੇ ਇਕੱਠੇ ਹੋ ਕੇ ਲੜਾਂਗੇ।
ਅ, ਸਿੰਗਲਾ ਸਾਹਿਬ, ਅੱਜ ਅ, ਨੌਜਵਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਕਿਸੇ ਨਾਲ ਜੀ? ਕੁਝ ਗੱਲ ਉਹਨਾਂ ਨੇ ਕੁਝ ਆਪਣੀਆਂ ਮੰਗਾਂ ਰੱਖੀਆਂ ਹੋਣ ਨੌਜਵਾਨਾਂ ਨੇ ਜਾਂ ਕੁਝ ਦੁੱਖ ਤਕਲੀਫਾਂ ਦੱਸੀਆਂ ਹੋਣ?
ਮੈਂ ਇਹਨਾਂ ਨੂੰ ਕਿਹਾ ਮੈਨੂੰ ਜਸਟ let let me know, ਫਿਰ ਅਸੀਂ ਇਹਨਾਂ ਦੇ ਉੱਪਰ ਜ਼ਰੂਰ ਅਸੀਂ ਡਿਸਕਸ ਕਰਕੇ, it is now it is our election, ਅਸੀਂ ਸਾਰੇ ਇਕੱਠੇ ਹੋ ਕੇ ਜਿੱਤਾਂਗੇ। ਉਹਦੇ ਬਾਅਦ ਵੀਲ ਆਲ ਨੰਬਰ ਵੀ ਸ਼ੇਅਰ ਕਰਤਾ ਇਹਨਾਂ ਨੂੰ, any difficulties, any problems, they can contact me directly, not a problem.
ਅ,
ਅ, ਲੱਗਦਾ ਹੈ ਨੌਜਵਾਨਾਂ ਦਾ ਰੁਝਾਨ ਜਿਹੜਾ ਕਾਂਗਰਸ ਪਾਰਟੀ ਵੱਲ ਹੋ ਰਿਹਾ ਜੀ?
ਬਿਲਕੁਲ, ਹਾਂਜੀ, ਬਿਲਕੁਲ।
ਹਾਂਜੀ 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 ਹਾਂਜੀ।
ਦੇਖੋ ਹਰਮੀਤ ਜੀ, ਜਦੋਂ ਤੋਂ ਸਾਡੇ ਸੁਪਰੀਮੋ ਕਹਿ ਲਓ ਰਾਹੁਲ ਗਾਂਧੀ ਜੀ ਨੇ ਪੈਦਲ ਯਾਤਰਾ ਕੱਢੀ ਹੈ, ਉਹ ਆਪਦੇ ਆਪ 'ਚ ਇੱਕ ਇਤਿਹਾਸ ਰਚਿਆ ਵੀ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜਾ ਇੱਕ ਪਦ ਯਾਤਰਾ ਕੱਢੀ ਗਈ ਹੈ, ਕੋਈ ਛੋਟੀ ਗੱਲ ਨਹੀਂ। ਤੇ ਪਹਿਲਾਂ ਕਈ ਲੋਕਾਂ ਨੇ ਅੰਡਰ ਐਸਟੀਮੇਟ ਕਰਨ ਦੀ ਵੀ ਕੋਸ਼ਿਸ਼ ਕੀਤੀ, ਉਹਨਾਂ ਦੇ ਵੀ ਮੂੰਹ ਤੇ ਇੱਕ ਕਰਾਰੀ, ਮੈਂ ਕਹੂੰਗਾ ਵੀ ਚਪੇੜ ਸੀ ਸਾਡੇ ਪ੍ਰਧਾਨ ਸ਼੍ਰੀ ਰਾਹੁਲ ਗਾਂਧੀ ਵੱਲੋਂ। ਤੇ ਅੱਜ ਅਸੀਂ ਜਿਹੜਾ ਮੋਟਿਵ ਲੈ ਕੇ ਇੱਥੇ ਇਕੱਠੇ ਹੋਏ ਆ, ਤੁਸੀਂ ਸਾਰਿਆਂ ਨੇ ਸਾਰੀ ਮਿਲਣੀ ਨੂੰ ਕਵਰੇਜ ਕੀ ਦਿੱਤੀ ਹੈ, ਕਿਸੇ ਵੀ ਭਰਾ ਦੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਹੈ ਹੀ ਨਹੀਂ ਸੀ। ਮੈਂ ਮੰਨਦਾ ਵੀ ਉਹ ਜਿਹੜੀ ਉਹਨਾਂ ਨੇ ਯਾਤਰਾ ਕੱਢੀ ਆ, ਉਹਦੇ ਨਾਲ ਸਾਡਾ ਯੂਥ ਹੈ ਜਿਹੜਾ ਉਹ ਇੰਨਾ ਮੋਟੀਵੇਟ ਹੋਇਆ ਵੀ ਆਪਾਂ ਨੂੰ ਇਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਡੈਫੀਨੇਟਲੀ ਨੌਜਵਾਨ ਪੀੜ੍ਹੀ ਅੱਗੇ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਦੇ ਥੰਮ੍ਹ ਬਣੂਗੀ।
ਅ, ਸਰ, ਗੱਲ ਕਰੀਏ ਦੋ ਹਜ਼ਾਰ ਬਾਈ ਦੀ, ਕਾਫੀ ਜਿਹੜੀ ਨੌਜਵਾਨ ਪੀੜ੍ਹੀ ਵੱਲੋਂ ਸਰਕਾਰ ਬਣਾਉਣ ਦੇ ਵਿੱਚ ਅਹਿਮ ਯੋਗਦਾਨ ਪਾਇਆ ਸੀ। ਹੁਣ ਜਿਹੜੀ ਕਾਂਗਰਸ ਪਾਰਟੀ ਆ, ਉਸ ਨੌਜਵਾਨ ਨੂੰ ਉਸ ਦਾ ਜਿਹੜਾ ਅ, ਮੂੰਹ ਆ ਆਪਣੇ ਵੱਲ ਕਰਨ 'ਚ ਸਫਲ ਰਹੀ ਹੈ ਕਿ ਨਹੀਂ?
ਦੇਖੋ, ਨੌਜਵਾਨ ਜਿਹੜਾ ਸਾਡਾ ਖਾਸ ਤੌਰ ਤੇ ਪੰਜਾਬੀ ਭਰਾ ਨੇ ਨਾ, ਇਹ ਬੜੇ ਭਾਵੁਕ ਨੇ।
ਜੀ
ਇਹਨਾਂ ਨੂੰ ਜਦੋਂ ਕੋਈ ਗੱਲਾਂ, ਜਿੱਦਾਂ ਆਪਾਂ ਨੂੰ ਪਤਾ ਸਾਡੇ ਸੀ ਐਮ ਭਗਵੰਤ ਮਾਨ ਜੀ ਗੱਲਾਂ ਦੇ ਬਹੁਤ ਮਾਹਰ ਨੇ, ਉਹਨਾਂ ਕੋਲ ਗੱਲਾਂ ਹੀ ਨੇ, ਹੋਰ ਮਨੀ ਆਰਡਰ ਤਾਂ ਗ੍ਰਾਂਟਾਂ ਤਾਂ ਨਿਕਲੀਆਂ ਨਹੀਂ ਪਿੰਡਾਂ ਲਈ।
ਜੀ।
ਤੇ ਉਹ ਗੱਲਾਂ ਦੇ ਵਿੱਚ ਸਾਰਿਆਂ ਨੂੰ ਲਾਰਿਆਂ ਚ ਲਾ ਕੇ ਉਹਨਾਂ ਨੇ ਚੰਗੀ ਮੁਹਿੰਮ ਚਲਾ ਕੇ ਉਸ ਗੱਲ ਦਾ ਇੱਕ ਵਾਰ ਫਾਇਦਾ ਜ਼ਰੂਰ ਲੈ ਲਿਆ, ਪਰ ਆਪਾਂ ਕਿਸੇ ਨੂੰ ਵੀ ਗੁੰਮਰਾਹ ਇੱਕ ਵਾਰ ਕਰ ਸਕਦੇ ਹਾਂ, ਬਾਰ-ਬਾਰ ਨਹੀਂ ਕਰ ਸਕਦੇ।
ਔਰ ਇਹ ਆਪਦੀ ਸਵੈ ਇੱਛਾ ਦੇ ਨਾਲ ਅੱਜ ਨੌਜਵਾਨਾਂ ਨੇ ਖੁਦ ਕਹਿ ਕੇ ਇਹ ਮੀਟਿੰਗ ਦੇਖੋ ਜਿਹੜੀ ਮਿਲਣੀ ਰਖਾਈ ਹੈ ਵੀ ਸਾਨੂੰ ਮੋਹਿਲ ਜੀ ਨਾਲ ਮਿਲਾਓ ਤਾਂ ਕਿ ਡਾਇਰੈਕਟ ਸੰਪਰਕ ਸਾਧਿਆ ਜਾ ਸਕੇ। ਅੱਜ ਦਾ ਨੌਜਵਾਨ ਇੰਟੈਲੇ ਬੜਾ ਪੜ੍ਹਿਆ ਲਿਖਿਆ ਇੰਟੈਲੈਕਟ ਨੇ ਔਰ ਚਾਹੁੰਦੇ ਨੇ ਵੀ ਅਸੀਂ ਲੀਡਰ ਦੇ ਨਾਲ ਡਾਇਰੈਕਟ ਇਨ ਟੱਚ ਹੋਈਏ ਆਪਦੇ। ਜੇ ਕਿਸੇ ਨੂੰ ਕੋਈ ਕੰਮ ਪੈਂਦਾ, ਮੈਂ ਇੱਥੇ ਹਾਜ਼ਰ ਹਾਂ, ਮੋਹਿਲ ਮੇਰੇ ਨਾਲ ਹਾਜ਼ਰ ਹੈ, ਤੇ ਜੇ ਕੋਈ ਕੰਮ ਵੱਡਾ ਸਾਡੀ ਪਹੁੰਚ ਤੋਂ ਬਾਹਰ ਦਿਖਦਾ ਦਿਖੂਗਾ ਤਾਂ ਵਿਜੇ ਇੰਦਰ ਸਿੰਗਲਾ ਜੀ ਹਾਜ਼ਰ ਨੇ। ਤਾਂ ਜ਼ਰੂਰ ਅਸੀਂ ਨੌਜਵਾਨਾਂ ਦੀ ਸੋਚ ਤੇ ਪਹਿਰਾ ਦੇਵਾਂਗੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ।
ਅ, ਬੇਰੁਜ਼ਗਾਰੀ ਔਰ ਨਸ਼ੇ ਦਾ ਮੁੱਦਾ ਉਸੇ ਤਰ੍ਹਾਂ ਬਰਕਰਾਰ ਹੈ। ਕਾਫੀ ਅ, ਜਿਹੜੇ ਲੀਡਰ ਹੈ ਇਸ ਤੇ ਗੱਲ ਕਰਦੇ ਆ, ਪਰ ਆਮ ਆਦਮੀ ਪਾਰਟੀ ਇਸ ਤੇ ਕੋਈ ਗੱਲ ਕਰਦੀ ਨਜ਼ਰ ਨਹੀਂ ਆ ਰਹੀ। ਕੀ ਲੱਗਦਾ, ਨੌਜਵਾਨਾਂ ਨਾਲ ਤੁਹਾਡੇ ਵੱਲੋਂ ਵੀ ਮਿਲਣੀ ਕੀਤੀ ਗਈ ਹੈ, ਕਿਹੜੀਆਂ ਮੰਗਾਂ ਰੱਖੀਆਂ ਗਈਆਂ, ਕੀ ਵਿਚਾਰ ਕੀਤੇ ਗਏ?
ਦੇਖੋ, ਮੈਂ ਸਾਰੀ ਪਬਲਿਕ ਨੂੰ ਅਪੀਲ ਕਰਦਾ ਵੀ ਤੁਸੀਂ ਭਗਵੰਤ ਮਾਨ ਦੀ ਜਿਹੜੇ ਡਬਲ ਸਟੈਂਡਰਡਸ ਨੇ ਉਹਦੇ ਤੇ ਜ਼ਰੂਰ ਆਪਦਾ ਚਾਨਣਾ ਪਾਓ। ਜਿੱਥੇ ਉਹ ਪਹਿਲਾਂ ਕਹਿੰਦੇ ਸੀ ਪਾਣੀ ਤੇ ਟੈਂਕੀ, ਪਾਣੀ ਦੀ ਟੈਂਕੀ ਤੇ ਚੜ੍ਹੇ ਹੋਏ ਵੀ ਇਹ ਮੇਰੇ ਭੈਣ ਨੇ, ਭਰਾ ਨੇ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਮਨਾ ਕੇ ਥੱਲੇ ਉਤਾਰਦੇ ਸੀ, ਅੱਜ ਉਹਨਾਂ ਨੂੰ ਨਜ਼ਰ ਨਹੀਂ ਆ ਰਹੇ। ਅੱਜ ਸਾਡੇ ਟੀਚਰਸ ਦੇ ਉੱਤੇ ਡੰਡੇ ਨਹੀਂ ਵਰਦੇ, ਅੱਜ ਸਾਡੇ ਜਿਹੜਾ ਕਿਸਾਨ, ਕਿਸਾਨਾਂ ਦੇ ਉੱਤੇ ਗੋਲੀਆਂ ਨਹੀਂ ਚੱਲੀਆਂ। ਜੋ ਕੁਝ ਵੀ ਸ਼ੰਭੂ ਬੈਰੀਅਰ ਤੇ ਹੋਇਆ, ਤੁਸੀਂ ਇਹ ਮੰਨੋ ਵੀ ਹਰਿਆਣੇ ਦੀ ਪੁਲਿਸ ਦੀ ਕੋਈ ਜੁਰਤ ਨਹੀਂ ਵੀ ਉਹ ਪੰਜਾਬ ਦੇ ਵਿੱਚ ਆ ਕੇ ਜਿਹੜੇ ਲਗਾਤਾਰ ਇੰਨੇ ਗੋਲੇ ਸੁੱਟੇ ਤੇ ਸਾਡੇ ਨੌਜਵਾਨੀ ਦਾ ਨੁਕਸਾਨ ਕਰੇ, ਗੋਲੀਆਂ ਚਲਾਵੇ। ਇਹ ਕਿਤੇ ਨਾ ਕਿਤੇ ਜੇ ਸੀਐਮਸ਼ਿਪ, ਜੇ ਸਰਕਾਰ ਦੇ ਵਿੱਚ ਕਮੀ ਹੈ ਤਾਂ ਸਾਡੇ ਜਿਹੜੇ ਉੱਥੇ ਨੌਜਵਾਨ ਮੁੰਡਾ ਸ਼ਹੀਦ ਹੋਇਆ, ਹੋਰ ਬੰਦੇ ਸ਼ਹੀਦ ਹੋਏ। ਇਹ ਸਿੱਧਾ ਸਿੱਧੀ ਇਹ ਸਰਕਾਰ, ਤੁਸੀਂ ਦੇਖੋ ਇੱਕ ਪਾਸੇ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਇਹਨਾਂ ਦੇ ਰਾਜ ਦੇ ਵਿੱਚ ਬੰਦੇ ਮਰ ਰਹੇ ਨੇ ਤੇ ਸੀਐਮ ਸਾਹਿਬ ਨੂੰ ਕੋਈ ਲੈਣ ਦੇਣ ਹੀ ਹੈ ਨਹੀਂਗਾ। ਕੀ ਉਹ ਉੱਥੇ ਗਏ? ਕੀ ਉਹ ਪਰਿਵਾਰਾਂ ਦੇ ਨਾਲ ਦੁੱਖ ਵੰਡਾਇਆ? ਕੀ ਕੋਈ ਕਾਰਵਾਈ ਕੀਤੀ ਗਈ ਉਹ ਡੁਪਲੀਕੇਟ ਸ਼ਰਾਬ ਬਣਾਉਣ ਵਾਲਿਆਂ ਤੇ? ਤਾਂ ਇਸ ਕਰਕੇ ਮੈਂ ਅਪੀਲ ਕਰਦਾ, ਤੁਸੀਂ ਇਹਨਾਂ ਦੇ ਡਬਲ ਸਟੈਂਡਰਡਸ ਤੋਂ ਬਚੋ। ਕਾਂਗਰਸ ਪਾਰਟੀ ਬਹੁਤ ਪੁਰਾਣੀ ਪਾਰਟੀ ਹੈ। ਅਸੀਂ, ਸਾਡਾ ਪਰਿਵਾਰ ਹੋ ਗਿਆ, ਸਿੰਗਲਾ ਸਾਹਿਬ ਦਾ ਪਰਿਵਾਰ ਹੋ ਗਿਆ, ਇਹਨਾਂ ਦੇ ਦਾਦਾ ਜੀ ਵੀ ਸਿਆਸਤ ਕਰਦੇ ਰਹੇ ਨੇ, ਲੋਕਾਂ ਦੇ ਵਿੱਚ ਸੇਵਾ ਕਰਦੇ ਰਹੇ ਨੇ। ਅਸੀਂ ਅੱਗੇ ਨੂੰ ਵੀ ਲੋਕਾਂ ਦੇ ਵਿੱਚ ਆਪਦਾ ਛਵੀ ਲੈ ਕੇ ਜਾਣਾ ਤੇ ਪਰ ਤੁਸੀਂ ਇਹ ਮੰਨ ਕੇ ਚੱਲੋ ਵੀ ਇਹਨਾਂ ਨੂੰ ਤਾਂ ਜਿਹੜੇ ਆਮ ਪਾਰਟੀ ਨੂੰ ਸਿਰਫ ਇਹ ਲੱਗਦਾ ਵੀ ਇਹੀ ਪੰਜ ਸਾਲ ਸੀ ਵੀ ਅਗਲੀ ਵਾਰ ਇਲੈਕਸ਼ਨ ਹੋਣੀ ਨਹੀਂ, ਤੇ ਇਸ ਦਾ ਵਿਰੋਧ ਗਗਨ ਅਨਮੋਲ ਨੂੰ ਵੀ ਪਿੰਡਾਂ 'ਚ ਦੇਖਣਾ ਫੇਸ ਕਰਨਾ ਪੈ ਰਿਹਾ, ਹੋਰ ਲੀਡਰਾਂ ਨੂੰ ਵੀ ਕਰਨਾ।
ਲਾਸਟ ਸਵਾਲ ਹੈ ਜੀ, ਪੰਜ ਪਿੰਡਾਂ ਵੱਲੋਂ ਬਾਈਕਾਟ ਕੀਤਾ ਗਿਆ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਅਸੀਂ ਤਾਂ ਵਿਕਾਸ ਹੀ ਇੰਨਾ ਕੀਤਾ ਹੈ ਕਿ ਜਿਹੜੀ ਸਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ, ਦੂਜੇ ਪਾਸੇ ਲੋਕ ਕਹਿ ਰਹੇ ਕਿ ਵਿਕਾਸ ਨਹੀਂ ਹੋਇਆ, ਅਸੀਂ ਬਾਈਕਾਟ ਕਰਦੇ ਹਾਂ, ਕਿਸੇ ਵੀ ਅ, ਪਾਰਟੀ ਦੇ ਨੁਮਾਇੰਦੇ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ।
ਦੇਖੋ, ਕਿਸੇ ਪਿੰਡ 'ਚ ਕੋਈ ਇੱਕਾ ਦੁੱਕਾ ਵਰਕਰ ਕਿਸੇ ਪਾਰਟੀ ਦੇ ਹੋ ਸਕਦੇ ਨੇ। ਜੇ ਪਿੰਡਾਂ ਦੇ ਪਿੰਡ ਬਾਈਕਾਟ ਕਰ ਰਹੇ ਨੇ ਤਾਂ ਤੁਸੀਂ ਆਪਦੇ ਸਵਾਲ ਦੇ ਵਿੱਚ ਹੀ ਜਵਾਬ ਦਿੱਤਾ। ਜੇ ਵਾਕਈ ਉੱਥੇ ਕੰਮ ਨਹੀਂ ਹੋਏ, ਉੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ, ਤਾਂ ਉਹਨਾਂ ਨੇ ਮਜਬੂਰਨ ਬਾਈਕਾਟ ਕੀਤਾ। ਨਹੀਂ ਖੁਸ਼ੀ ਦੇ ਵਿੱਚ ਕਦੇ ਵੀ ਸਾਰਾ ਪਿੰਡ ਇੱਕ ਪਾਸੇ ਏਕਾ ਕਦੇ ਨਹੀਂ ਕਰਦਾ। ਜੇ ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਉਹ ਵਾਕਈ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਉਹਨਾਂ ਨੂੰ ਕੋਈ ਗ੍ਰਾਂਟ ਨਹੀਂ ਦਿੱਤੀ ਗਈ, ਉਹਨਾਂ ਨਾਲ ਧੱਕਾ ਹੋਇਆ, ਉਹ ਤਾਂ ਅੱਜ ਇਸ ਗੱਲ ਤੇ ਉਹਨਾਂ ਨੂੰ ਸਟੈਪ ਲੈਣਾ ਪਿਆ, ਪਰ ਅਸੀਂ ਫਿਰ ਵੀ ਉਹਨਾਂ ਨੂੰ ਅਪਰੋਚ ਕਰਕੇ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਬਣਦਾ ਰੋਲ ਸਰਕਾਰ ਦਾ ਵੀ ਜੋ ਉਹਨਾਂ ਦੀਆਂ ਮੰਗਾਂ ਨੇ, ਮੰਗ ਕੇ ਮੰਨ ਕੇ ਉਹਨਾਂ ਨੂੰ ਪੂਰੀਆਂ ਕੀਤੀਆਂ ਜਾਣ।
ਐਮਪੀ ਚੋਣਾਂ ਦਾ ਜੇ ਪਿਛਲਾ ਇਤਿਹਾਸ ਦੇਖੀਏ ਜੀ, ਪਟਿਆਲਾ ਪਰਿਵਾਰ ਜਿੱਤ ਦੀ ਗਰੰਟੀ ਰਹੀ ਹੈ ਰਿਹਾ, ਤੇ ਹੁਣ ਇਹ ਗਰੰਟੀ ਬਰਕਰਾਰ ਰਹੇਗੀ?
ਦੇਖੋ, ਅਸੀਂ ਤਾਂ ਕਦੇ ਨਹੀਂ ਕਿਹਾ ਵੀ ਅਸੀਂ ਜਿੱਤ ਦੀ ਗਰੰਟੀ ਹੈ। ਇਹ ਤੁਹਾਡੇ ਮੂੰਹੋਂ ਗੱਲ ਇਹ ਨਿਕਲੀ ਹੈ। ਸਾਡੇ ਪਿਆਰੇ ਪਰਿਵਾਰਕ ਮੈਂਬਰ, ਜਿਨ੍ਹਾਂ ਮੈਂ ਸਾਰੇ ਹਲਕੇ ਨੂੰ ਮੈਂਬਰ ਮੰਨਦਾ ਆਪਦੇ ਪਰਿਵਾਰ ਦਾ, ਵੀ ਉਹਨਾਂ ਦੇ ਮੂੰਹ ਤੋਂ ਬਹੁਤ ਵਾਰ ਸੁਣਨ ਨੂੰ ਮਿਲਦੀ ਆ, ਆਪਣੇ ਸਮਰਥਕਾਂ ਤੋਂ, ਆਪਣੇ ਪਰਿਵਾਰ ਤੋਂ। ਤੇ ਇਹ ਯਕੀਨੀ ਤਾਂ ਤੁਸੀਂ ਸਾਰਿਆਂ ਨੇ ਬਣਾਉਣਾ, ਜਿਹੜੇ ਸਰੋਤੇ ਨੇ ਤੁਸੀਂ ਬਣਾਉਣਾ। ਜੇ ਤੁਸੀਂ ਇਹ ਟਾਈਟਲ ਸਾਨੂੰ ਦਿੱਤਾ ਤਾਂ ਮੈਂ ਹੱਥ ਬੰਨ੍ਹ ਕੇ ਉਮੀਦ ਕਰ ਬੇਨਤੀ ਕਰਦਾ ਵੀ ਇਸ ਵਾਰ ਵੀ ਇਹ ਬਰਕਰਾਰ ਰੱਖਿਓ। ਆਪਾਂ ਖਰੜ ਤੋਂ ਔਰ ਪੂਰੇ ਅਨੰਦਪੁਰ ਸਾਹਿਬ ਤੋਂ ਸਿੰਗਲਾ ਸਾਹਿਬ ਨੂੰ ਜਿਤਾ ਕੇ ਭੇਜੀਏ।
ਠੀਕ ਹੈ, thank you sir.
ਧੰਨਵਾਦ।